ਮਸ਼ਹੂਰ ਵਲੌਗਰ Lucky Goldsmith ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਬੀਤੇ ਕੁਝ ਸਮੇਂ ਤੋਂ ਉਹ ਆਪਣੇ ਟਰੈਕਟਰ ਡਾਇਨਾਸੌਰ ਤੇ Music Systm ਲਗਾ ਰਿਹਾ ਹੈ ਤੇ ਅਕਸਰ ਹੀ ਟਰੈਕਟਰ 855 ਤੇ ਕੰਮ ਕਰਦਿਆਂ ਦੀਆਂ ਵੀਡੀਓ ਵੀ ਉਹ ਆਪਣੇ ਚਾਹਣ ਵਾਲਿਆਂ ਦੇ ਨਾਲ ਸ਼ੇਅਰ ਕਰ ਰਿਹਾ ਹੈ ਤੇ ਹੁਣ ਉਸ ਦਾ ਇੱਕ ਨਵਾਂ ਹੀ ਪੰਗਾ ਖੜ੍ਹਾ ਹੋ ਗਿਆ ਹੈ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਵੋ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੱਕੀ ਦੇ ਵੱਲੋਂ ਜੋ ਟਰੈਕਟਰ ਤੇ Music Systm ਲਗਾਇਆ ਗਿਆ ਹੈ, ਉਹ ਟਰੈਕਟਰ ਤੇ ਬਿਲਕੁਲ ਫਿੱਟ ਕਰ ਦਿੱਤਾ ਗਿਆ ਸੀ ਤੇ ਉਸ ਦੀ ਟੈਸਟਿੰਗ ਲਈ ਜਦੋਂ ਉਸ ਨੂੰ ਚਲਾਇਆ ਗਿਆ ਤਾਂ ਉਸ ਦੀ ਧਮਕ ਇੰਨੀ ਜ਼ਿਆਦਾ ਸੀ ਕਿ ਉਸ ਦੇ ਗਵਾਂਢੀ ਨੇ ਆ ਕੇ ਉਸ ਦੇ ਨਾਲ ਤੂੰ ਤੂੰ ਮੈਂ ਮੈਂ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਉਸ ਦੇ ਖਿਲਾਫ ਉਸਨੇ ਵੀਡੀਓ ਬਣਾ ਕੇ ਭੜਾਸ ਕੱਢੀ। ਦਰਅਸਲ ਜਦੋਂ ਸਵੇਰ ਦੇ 6 ਵਜੇ ਸਨ ਤਾਂ ਲੱਕੀ ਦੇ ਵੱਲੋਂ Music Systm ਨੂੰ ਚਲਾਇਆ ਗਿਆ ਤੇ ਧਮਕ ਜ਼ਿਆਦਾ ਹੋਣ ਕਾਰਨ ਉਸ ਦਾ ਗਵਾਂਢੀ ਉਸ ਦੇ ਨਾਲ ਆ ਕੇ ਬਹਿਸਣ ਲੱਗ ਪਿਆ ਤੇ ਉਸ ਨੂੰ ਸ਼ਰੇਆਮ ਕਿਹਾ ਕਿ ਤੇਰੇ ਤੇ ਪਰਚਾ ਕਰਵਾਵਾਂਗੇ। ਹੋਰ ਵੀ Lucky Goldsmith ਨੂੰ ਆ ਕੇ ਉਸ ਦੇ ਗਵਾਂਢੀ ਨੇ ਬੁਰਾ ਭਲਾ ਕਿਹਾ ਤੇ ਲੱਕੀ ਨੇ ਵੀ ਅੱਗੋਂ ਕਿਹਾ ਕਿ ਕਰਵਾ ਲੈਣ ਦਿਓ ਪਰਚਾ, ਕੋਈ ਚੱਕਰ ਨਹੀਂ। ਇਸ ਦੀ ਵੀਡੀਓ ਵੀ Lucky Goldsmith ਨੇ ਆਪਣੇ ਸੋਸ਼ਲ ਮੀਡੀਆ ਤੇ ਪਾਈ ਹੈ। ਬਾਕੀ ਇਸ ਮੁੱਦੇ ਕਾਰਨ Lucky Goldsmith ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਗਿਆ ਹੈ ਤੇ ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਅਕਸਰ ਹੀ Lucky Goldsmith ਆਪਣੇ ਟਰੈਕਟਰਾਂ ਕਾਰਨ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦਾ ਹੈ ਤੇ ਲੋਕਾਂ ਦੇ ਵੱਲੋਂ ਵੀ ਉਸ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ, ਕਿਉਂਕਿ ਉਹਨਾਂ ਦੇ ਇੰਸਟਾਗ੍ਰਾਮ ਤੇ ਵੀ ਚੰਗੇ ਫੋਲੋਅਰ ਹਨ ਤੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਸਰਾਹਿਆ ਜਾਂਦਾ ਹੈ, ਉਸ ਦੀਆਂ ਵੀਡੀਓ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ ਤੇ ਹੁਣ ਉਹਨਾਂ ਦਾ ਇੱਕ ਇਹ ਨਵਾਂ ਹੀ ਮੁੱਦਾ ਛਿੜ ਗਿਆ ਹੈ। ਬਾਕੀ ਤੁਸੀਂ ਇਸ ਮੁੱਦੇ ਦੇ ਬਾਰੇ ਕੀ ਰਾਏ ਰੱਖਦੇ ਹੋ? ਟਰੈਕਟਰ ਤੇ Music Systm ਲਗਾਉਣਾ ਜਾਇਜ਼ ਹੈ ਜਾਂ ਨਾਜਾਇਜ਼ ਹੈ? ਤੁਸੀਂ ਸਾਨੂੰ ਰਾਏ ਆਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।